ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿੱਖ ਸਿਆਸਤ ਦੇ ਵਿੱਚ ਪੰਥਕ ਸਿਆਸਤ, ਅਕਾਲੀ ਸਿਆਸਤ, ਜੋ ਮਰਜ਼ੀ ਨਾਂ ਦੇ ਲਈਏ, ਵੱਡੀ ਡਿਵੈਲਪਮੈਂਟ ਹੋਈ ਹੈ। ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਨੇ ਅਠਾਈ ਜਨਵਰੀ ਨੂੰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੱਦੀ ਹੈ। ਉਹਦੇ ਬਾਰੇ ਗੱਲ ਕਰਨੀ ਹੈ ਕਿ ਇਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਦਮਦਮਾ ਸਾਹਿਬ ਤਖਤ ਦੇ ਜਥੇਦਾਰ ਨੇ ਅਜੇ ਤੱਕ, ਕੀ ਉਹ ਸ਼ਾਮਲ ਹੋਣਗੇ? ਦੂਜੀ ਗੱਲ, ਕਿਹੜੇ-ਕਿਹੜੇ ਫੈਸਲੇ ਇਹਦੇ 'ਚ ਲਏ ਜਾ ਸਕਦੇ ਨੇ, ਕਿਉਂਕਿ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਹੋਈਆਂ ਨੇ ਕਿ ਬਾਦਲ ਧੜਾ ਸ਼੍ਰੋਮਣੀ ਅਕਾਲੀ ਦਲ ਦਾ ਦੋ ਦਸੰਬਰ ਦੇ ਹੁਕਮਾਂ ਨੂੰ ਇਨ ਬਿਨ ਲਾਗੂ ਕਰਨ ਤੋਂ ਕੰਨੀ ਕਤਰਾ ਰਿਹਾ। ਇੱਕ ਤਾਂ ਇਹ ਗੱਲ ਕਰਾਂਗੇ। ਦੂਜੀ ਗੱਲ ਵੀ ਇਹਦੇ ਨਾਲ ਹੀ ਸੰਬੰਧਿਤ ਸਮਝ ਲਈਏ। ਦੂਜੀ ਗੱਲ ਇਹ ਹੋਈ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਕਿ ਸੁਧਾਰ ਲਹਿਰ ਦੇ ਕੋਆਰਡੀਨੇਟਰ ਸੀ, ਕਨਵੀਨਰ ਸੀ, ਉਹਨਾਂ ਨੂੰ ਇਸ ਭਰਤੀ ਕਮੇਟੀ, ਜਿਹਦੇ ਬਾਰੇ ਉਹ ਲਗਾਤਾਰ ਸ਼ਿਕਾਇਤ ਕਰ ਰਹੇ ਸੀ ਕਿ ਹੁਕਮਾਂ ਦੇ ਅਨੁਸਾਰ ਅਕਾਲ ਤਖਤ ਸਾਹਿਬ ਦੇ ਸੱਤ ਮੈਂਬਰੀ ਭਰ ਜਿਹੜੀ ਭਰਤੀ ਦੀ ਕਮੇਟੀ ਬਣਾਈ ਹੈ ਉਹ ਕੰਮ ਨਹੀਂ ਕਰ ਰਹੀ, ਉਹਨਾਂ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਮੁਹਿੰਮ ਚਲਾਈ ਹੋਈ ਹੈ ਉਹਦੇ 'ਚ ਆਬਜ਼ਰਵਰ ਲਾ ਦਿੱਤਾ ਗਿਆ ਫਰੀਦਕੋਟ ਦਾ। ਕੀ ਉਹਨਾਂ ਨੇ ਐਕਸੈਪਟ ਕਰ ਲਿਆ? ਕੀ ਇਹ ਸਾਰਾ ਕੁਛ ਅਠਾਈ ਜਨਵਰੀ ਦੀ ਮੀਟਿੰਗ ਦੀ ਰੋਸ਼ਨੀ 'ਚ ਦੇਖਿਆ ਜਾ ਸਕਦਾ? ਇਹ ਤੇ ਆਪਾਂ ਅੱਜ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਹੜੇ ਤੁਸੀਂ ਮੇਰੇ ਨਾਲ ਨਵੇਂ ਜੁੜੇ ਹੋ ਜਾਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਪਲੀਜ਼ ਕਰ ਲਵੋ। ਹੁਣ ਗੱਲ ਆਪਾਂ ਪਹਿਲਾਂ ਅਠਾਈ ਜਨਵਰੀ ਦੀ ਕਰ ਲਈਏ। ਅਠਾਈ ਜਨਵਰੀ ਨੂੰ ਸਿੰਘ ਸਾਹਿਬ ਨੇ ਮੀਟਿੰਗ ਬੁਲਾ ਲਈ। ਇਹ ਮੀਟਿੰਗ ਦੇ ਵਿੱਚ ਕੀ ਹੋਏਗਾ, ਇਹ ਬਹੁਤ ਅਹਿਮ ਹੈ। ਦੋ ਗੱਲਾਂ ਹੋ ਸਕਦੀਆਂ ਨੇ। ਪਹਿਲੀ ਤਾਂ ਕਿ ਸਿੰਘ ਸਾਹਿਬ ਦੇ ਉੱਪਰ ਪ੍ਰੈਸ਼ਰ ਬਹੁਤ ਹੈ, ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਉਹਨਾਂ ਨੂੰ ਪਹੁੰਚੀਆਂ ਸੀ ਅਕਾਲ ਤਖਤ ਸਾਹਿਬ ਤੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਾਦਲ ਧੜਾ ਹੈ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨ ਰਿਹਾ। ਤੁਸੀਂ ਕਿਹਾ ਸੀ ਕਿ ਇਨ ਬਿਨ ਲਾਗੂ ਕਰੋ, ਉਹ ਇਨ ਬਿਨ ਲਾਗੂ ਨਹੀਂ ਕਰ ਰਿਹਾ। ਵੈਸੇ ਤਾਂ ਸ਼ੁਰੂ ਤੋਂ ਨਹੀਂ ਕਰ ਰਿਹਾ, ਸ਼ੁਰੂ ਤੋਂ ਹੀ ਹੁਕਮ ਲਾਗੂ ਨਹੀਂ ਹੋ ਰਹੇ। ਯਾਨੀ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਚ ਲਈ ਕੱਢਣ ਲਈ ਕਿਹਾ ਸੀ, ਨਹੀਂ ਕੱਢਿਆ ਗਿਆ ਨਾ, ਅਸਤੀਫਾ ਪ੍ਰਵਾਨ ਕਰ ਲਿਆ ਗਿਆ, ਹੁਕਮ ਤਾਂ ਉਦੋਂ ਵੀ ਨਹੀਂ ਮੰਨਿਆ ਗਿਆ।
ਯਾਨੀ ਹੁਕਮ ਤਾਂ ਬਹੁਤ ਵਾਰ, ਉਦੋਂ ਪਹਿਲਾਂ ਕਿਹੜਾ ਹੁਕਮ ਮੰਨਿਆ ਅਕਾਲੀ ਦਲ ਨੇ? ਜਦੋਂ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਜਥੇਦਾਰ ਸੀ, ਉਸ ਵੇਲੇ ਦਾ ਹੁਕਮ ਕਿਹੜਾ ਮੰਨਿਆ ਕਿ ਆਪਦਾ ਚੈਨਲ ਸ਼ੁਰੂ ਕਰੋ? ਕੋਈ ਗੱਲ ਹੋਈ ਹੈ ਉਹ ਤੋਂ ਬਾਅਦ? ਨਹੀਂ, ਇਸ ਤਰ੍ਹਾਂ ਨਹੀਂ ਹੁੰਦੀ। ਲੇਕਿਨ ਮੈਂ ਤਾਂ ਹੁਣ ਦੀ ਗੱਲ ਕਰ ਰਿਹਾ ਜਿਹੜੀ ਇਹ ਦੋ ਦਸੰਬਰ ਤੋਂ ਬਾਅਦ ਦੀ ਡਿਵੈਲਪਮੈਂਟ ਹੋਈ ਹੈ। ਦੋ ਦਸੰਬਰ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ। ਦੋ ਦਸੰਬਰ ਨੂੰ ਜਿਹੜੇ ਗੁਨਾਹਗਾਰ, ਜਿਨ੍ਹਾਂ ਨੇ ਬੱਜਰ ਗੁਨਾਹ ਕੀਤੇ ਸੀ, ਝੋਲੀ ਅੱਡ ਕੇ ਖੜ੍ਹੇ ਸੀ, ਮਾਫੀ ਮੰਗ ਰਹੇ ਸੀ ਤੇ ਬਾਅਦ ਚ ਉਹ ਗੁਨਾਹਾਂ ਤੋਂ ਮੁੱਕਰ ਗਏ, ਕਹਿੰਦੇ ਅਸੀਂ ਤਾਂ ਵੈਸੇ ਹੀ ਆਪਣੀ ਝੋਲੀ 'ਚ ਪਵਾ ਲਏ ਗੁਨਾਹ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਮਾਮਲੇ 'ਚ ਗੱਲ ਕਰ ਰਹੇ ਹਾਂ ਕਿ ਉਹਨਾਂ ਦੇ ਮਾਮਲੇ 'ਚ ਲਗਾਤਾਰ ਇਹ ਮੰਗ ਉੱਠ ਰਹੀ ਹੈ ਕਿ ਉਹਨਾਂ ਨੇ ਨਾ ਸਿਰਫ ਜਿਹੜੇ ਉਹਨਾਂ ਨੇ ਗੁਨਾਹਾਂ ਤੋਂ ਮੁਨਕਰ ਹੋਏ, ਜਿਹੜੀ ਉਹਨਾਂ ਨੇ ਮਾਫੀ ਮੰਗੀ, ਉਹ ਤਾਂ ਕਹਿੰਦੇ ਮੈਂ ਵੈਸੇ ਹੀ ਆਪਣੀ ਝੋਲੀ ਪਵਾ ਲਏ, ਮੈਂ ਨਹੀਂ ਕੀਤੇ ਕੋਈ ਗੁਨਾਹ। ਇੱਕ ਤਾਂ ਇਹ ਗੱਲ ਤੋਂ ਮੁ- ਮੁੱਕਰ ਗਏ ਉਹ। ਦੂਜਾ ਉਹ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣ ਤੋਂ ਇਨਕਾਰੀ ਹੋ ਗਏ। ਕਿਹੜੇ ਹੁਕਮ? ਜਿਹਦੇ 'ਚ ਇਹ ਕਿਹਾ ਗਿਆ ਸੀ ਕਿ ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ, ਜਿਹੜੀ ਨਵੀਂ ਭਰਤੀ ਹੋਏਗੀ ਉਹਦੀ ਦੇਖ ਰੇਖ 'ਚ ਹੋਏਗੀ, ਜਿਹਦੇ ਮੈਂਬਰ, ਜਿਹਦਾ ਮੁਖੀ ਬਣਾਇਆ ਸੀ ਹਰਜਿੰਦਰ ਸਿੰਘ ਧਾਮੀ ਨੂੰ, ਨਾਲ ਸਾਬਕਾ ਜਿਹੜੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਲਾਏ ਸੀ, ਫਿਰ ਇਕਬਾਲ ਸਿੰਘ ਝੂੰਦਾਂ, ਮਨਪ੍ਰੀਤ ਸਿੰਘ ਇਆਲੀ ਤੇ ਸੁਧਾਰ ਲਹਿਰ ਵਾਲਿਆਂ ਚੋਂ ਸੰਤਾ ਸਿੰਘ ਉਮੈਦਪੁਰੀ ਤੇ ਨਾਲ ਲਾਇਆ ਸੀ ਗੁਰਪ੍ਰਤਾਪ ਸਿੰਘ ਵਡਾਲਾ ਤੇ ਇੱਕ ਸ਼ਹੀਦ ਭਾਈ ਅਮਰੀਕ ਸਿੰਘ ਦੀ ਪੁੱਤਰੀ ਸਤਵੰਤ ਕੌਰ ਨੂੰ। ਇਹ ਸੱਤ ਮੈਂਬਰ ਜਿਹੜੇ ਲਏ ਗਏ ਸੀ ਤੇ ਅਕਾਲੀ ਦਲ ਨੇ ਇਹਨਾਂ ਤੋਂ ਮੁਨਕਰ ਹੋ ਗਏ। ਉਹ ਕਹਿੰਦੇ ਜੀ ਨਹੀਂ, ਇਹ ਅਸੀਂ ਕਰ ਨਹੀਂ ਸਕਦੇ। ਉਹਨਾਂ ਨੇ ਸੰਵਿਧਾਨ ਦਾ ਜਾਂ ਕਾਨੂੰਨੀ ਅੜਚਣਾਂ ਦਾ ਹਵਾਲਾ ਦੇ ਕੇ ਆਪਣੀ ਭਰਤੀ ਮੁਹਿੰਮ ਸ਼ੁਰੂ ਕਰਤੀ, ਆਪਣੀ ਵਰਕਿੰਗ ਕਮੇਟੀ ਦੇ ਹਿਸਾਬ ਨਾਲ ਗੁਲਜ਼ਾਰ ਸਿੰਘ ਰਣੀਕੇ ਨੂੰ ਮੁਖੀ ਬਣਾ ਕੇ। ਹਾਂ, ਉਹਨਾਂ ਨੇ ਇਹ ਗੱਲ ਨੂੰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਤੁਸੀਂ ਕਿਹਾ ਸੀ ਉਹ ਬੰਦੇ ਤਾਂ ਅਸੀਂ ਲੈ ਲਏ, ਉਹਨਾਂ 'ਚ ਜੀ ਦੇਖੋ ਜੀ ਸਾਰੇ ਬੰਦੇ ਇਹਦੇ 'ਚ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਰਹਿੰਦਾ ਸੀ ਉਹਨਾਂ ਨੂੰ ਵੀ ਕੱਲ੍ਹ ਉਹਨਾਂ ਨੇ ਲੈ ਲਿਆ। ਉਹ ਕਹਿੰਦੇ ਜੀ ਅਬਜ਼ਰਵਰ ਹੋ ਤੁਸੀਂ ਫਰੀਦਕੋਟ ਦੇ। ਦੂਜੇ ਪਾਸੇ ਗੱਲ ਤਾਂ ਇਹ ਹੋਈ ਸੀ ਨਾ ਕਿ ਇਨ ਇਸ ਕਮੇਟੀ ਦੀ ਦੇਖ ਰੇਖ ਦੇ ਵਿੱਚ ਸਹੀ ਤਰੀਕੇ ਨਾਲ ਆਧਾਰ ਕਾਰਡ ਲਾ ਕੇ ਭਰਤੀ ਹੋਏਗੀ, ਬੋਗਸ ਭਰਤੀ ਦਾ ਕੋਈ ਰਾਹ ਨਹੀਂ ਸੀ ਸੱਤ ਮੈਂਬਰੀ ਕਮੇਟੀ ਦੇ ਹੁੰਦੇ ਹੋਏ। ਤੋਂ ਹੁਣ ਇਹਨਾਂ ਨੇ ਮੰਨਿਆ ਨਹੀਂ। ਇਸ ਮਾਮਲੇ 'ਚ ਬਹੁਤ ਸ਼ਿਕਾਇਤਾਂ ਗਈਆਂ ਅਕਾਲ ਤਖਤ ਸਾਹਿਬ ਕੋਲ ਕਿ ਅਠਾਈ ਜਨਵਰੀ ਦੀ ਮੀਟਿੰਗ 'ਚ ਅਕਾਲ ਤਖਤ ਉਹ ਸ਼ਿਕਾਇਤਾਂ ਦਾ ਨਿਰਣਾ ਕਰਨਗੇ, ਕੀ ਦੁਬਾਰਾ ਤਲਬ ਕਰਨਗੇ ਕਿ ਜੀ ਤੁਸੀਂ ਅਕਾਲ ਤਖਤ ਦਾ ਹੁਕਮ ਮੰਨਣ ਦੀ ਬਜਾਏ ਵਰਕਿੰਗ ਕਮੇਟੀ ਦੇ ਹੁਕਮ ਦੇ ਮੁਤਾਬਕ ਭਰਤੀ ਸ਼ੁਰੂ ਕਰਤੀ? ਇਸ ਮਾਮਲੇ 'ਚ ਕੁਛ ਕਰਨਗੇ? ਇਹ ਇੱਕ ਸਭ ਤੋਂ ਵੱਡਾ ਸਵਾਲ, ਯਾਨੀ ਕੇਂਦਰੀ ਨੁਕਤਾ ਜੇ ਕੋਈ ਹੈ ਇਹੀ ਹੈ ਇਸ ਦਿਨ ਦਾ ਕਿ ਅਠਾਈ ਜਨਵਰੀ ਨੂੰ ਇਸ ਬਾਰੇ ਕੀ ਕਹਿੰਦੇ ਨੇ ਸਿੰਘ ਸਾਹਿਬਾਨ। ਕਿਉਂ ਇਹ ਵੱਡਾ ਮਸਲਾ ਇਸ ਕਰਕੇ ਹੈ ਕਿ ਇਹਦੇ ਬਾਰੇ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਗਈਆਂ ਨੇ ਔਰ ਬਹੁਤ ਸਾਰੀਆਂ ਨਿਗਾਹਾਂ ਕੌਮ ਦੀਆਂ ਅਕਾਲ ਤਖਤ ਸਾਹਿਬ ਤੇ ਲੱਗੀਆਂ ਹੋਈਆਂ ਨੇ। ਤੇ ਤੀਜਾ ਵੀ ਹੈ ਕਿ ਅਕਾਲ ਤਖਤ ਦੇ ਜਥੇਦਾਰ ਵੀ ਅੰਡਰ ਪ੍ਰੈਸ਼ਰ ਨੇ ਕਿ ਕੀ ਉਹ ਆਪਦੇ ਹੁਕਮ ਲਾਗੂ ਕਰਾ ਸਕਣਗੇ। ਕਈ ਵਾਰੀ ਕਹਿ ਸੁ ਇਹ ਕਹਿ ਚੁੱਕੇ ਨੇ ਕਿ ਹੁਕਮ ਇਨ ਬਿਨ ਲਾਗੂ ਹੋਣੇ ਚਾਹੀਦੇ ਨੇ। ਹੁਣ ਇਹ ਸਾਰੀ ਗੱਲਬਾਤ ਦੇ ਵਿੱਚ ਪਤਾ ਇਹ ਲੱਗਿਆ ਕਿ ਇੱਕ ਵਾਇਆ ਮੀਡੀਆ ਲੱਭਿਆ ਜਾ ਰਿਹਾ ਅਠਾਈ ਤੋਂ ਪਹਿਲਾਂ, ਉਸੇ ਕਾਰਨ ਹੀ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਬਜ਼ਰਵਰ ਲਾਇਆ ਗਿਆ ਤੇ ਉੱਥੇ ਕਿਹਾ ਜਾਊਗਾ ਕਿ ਜੀ ਲਓ, ਜਿਹੜੇ ਤੁਸੀਂ ਮੈਂਬਰ ਸੱਤ ਕਹੇ ਸੀ ਤੇ ਉਹ ਅਸੀਂ ਪਾ ਲਏ ਨੇ। ਜਿਹੜੀ ਬੀਬੀ ਸਤਵੰਤ ਕੌਰ ਦੀ ਗੱਲ ਹੈ, ਉਹ 'ਚ ਅੱਜ ਡਾਕਟਰ ਦਲਜੀਤ ਸਿੰਘ ਚੀਮਾ ਦਾ ਬਿਆਨ ਆ ਗਿਆ। ਉਹ ਕਹਿੰਦੇ ਅਸੀਂ welcome ਕਰਦੇ ਹਾਂ ਉਹਨਾਂ ਨੂੰ, ਪਰ ਉਹ ਪਹਿਲਾਂ ਆਪਦਾ ਅਸਤੀਫਾ ਦੇ ਦੇਣ। ਜਿਹੜੀ ਜੌਬ ਕਰ ਰਹੇ ਨੇ ਨਾ ਸ਼੍ਰੋਮਣੀ ਕਮੇਟੀ ਦੀ, ਉਹ ਜੇ ਅਕਾਲੀ ਦਲ ਚ ਆਉਣਾ ਚਾਹੁੰਦੇ ਨੇ welcome ਹੈ, ਉਹਨਾਂ ਦਾ ਸਵਾਗਤ ਹੈ, ਲੇਕਿਨ ਪਹਿਲਾਂ ਅਸਤੀਫਾ ਦੇਣ। ਇਸ ਕਿਸਮ ਦੇ ਕਹਿ ਕੇ ਉਹਨਾਂ ਨੇ ਜਿਹੜੀ ਸਤਵੰਤ ਕੌਰ ਨੂੰ ਤਾਂ ਰੋਕ ਲਿਆ, ਬਾਕੀਆਂ ਨੂੰ ਪਾ ਲਿਆ। ਇਹ ਇੱਕ ਤਰੀਕਾ ਲੱਭਿਆ ਗਿਆ ਕਿ ਕਹਿਣਗੇ ਜਥੇਦਾਰ ਵੀ ਦੇਖੋ ਇਹਨਾਂ ਨੇ ਉਹ ਜਿਹੜੀ ਗੱਲ ਅਕਾਲ ਤਖਤ ਸਾਹਿਬ ਦੀ ਮੰਨ ਲਈ, ਸਾਰੇ ਬੰਦੇ ਤਾਂ ਐਡਜਸਟ ਕਰ ਲਏ। ਇਹ ਗੱਲ ਕਹੀ ਜਾ ਸਕਦੀ ਹੈ ਸਿੰਘ ਸਾਹਿਬ ਵੱਲੋਂ। ਜਿਵੇਂ ਕਿ ਪਹਿਲਾਂ ਜਦੋਂ ਕਿਹਾ ਤਾਂ ਇਹ ਗਿਆ ਸੀ ਕਿ ਜਿਹੜਾ ਵਿਰਸਾ ਸਿੰਘ ਵਲਟੋਹਾ ਉਹਨੂੰ ਦਸ ਸਾਲ ਲਈ ਕੱਢੋ, ਕੱਢਿਆ ਨਹੀਂ ਗਿਆ, ਉਹਦਾ ਅਸਤੀਫਾ ਪ੍ਰਵਾਨ ਕਰ ਲਿਆ। ਉਹ ਤੋਂ ਬਾਅਦ ਬੋਲੇ ਥੋੜ੍ਹੀ ਜਿਹੇ ਫਿਰ ਜਥੇਦਾਰ ਸਾਹਿਬ। ਜਦੋਂ ਅਸੀਂ ਚੁੱਪ ਰਹਿੰਦੇ ਹਾਂ ਉਹ ਵੀ ਤਾਂ ਪ੍ਰਵਾਨਗੀ ਹੁੰਦੀ ਹੈ ਕਿਸਮ ਦੀ, ਤੇ ਜਥੇਦਾਰ ਨੇ ਉਹਨੂੰ ਪ੍ਰਵਾਨ ਕਰ ਹੀ ਲਿਆ ਨਾ ਉਹਦੇ ਵੀ ਚਲੋ ਠੀਕ ਹੈ ਜੀ, ਜੇ ਤੁਸੀਂ ਅਸਤੀਫਾ ਜੋ ਮੰਨਦੇ ਹੋ ਪ੍ਰਵਾਨ ਕਰ ਲਿਆ। ਤਾਂ ਇਹ ਵੀ ਬਿਲਕੁਲ ਉਸੇ ਤਰੀਕੇ ਨਾਲ ਇਹ ਗੱਲ ਹੋ ਸਕਦੀ ਹੈ ਕਿ ਲਓ ਜੀ ਵਡਾਲਾ ਸਾਹਿਬ ਨੂੰ ਵੀ ਲੈ ਲਿਆ ਸੀ ਅਸੀਂ, ਤੁਹਾਡੇ ਸੰਤਾ ਸਿੰਘ ਉਮੈਦਪੁਰੀ ਨੂੰ ਵੀ ਲੈ ਲਿਆ, ਮਨਪ੍ਰੀਤ ਵਾਲੀ, ਸਭ ਨੂੰ ਅਸੀਂ ਡਿਊਟੀਆਂ ਲਾਤੀਆਂ, ਕਰੋ ਜੀ ਭਰਤੀ। ਤਾਂ ਇਹ ਕਹਿ ਦੇਣ ਜਥੇਦਾਰ ਹਾਂ ਜੀ ਇਹਨਾਂ ਸਭ ਦੇ ਜਿਨ੍ਹਾਂ ਨੂੰ ਅਸੀਂ ਕਿਹਾ ਸੀ ਸੱਤ ਮੈਂਬਰਾਂ ਨੂੰ ਐਡਜਸਟ ਕਰ ਲਿਆ। ਕੀ ਇਹ ਇਹੀ ਤਰੀਕਾ ਲੱਭੂਗਾ? ਇਹ ਵੀ ਹੋ ਸਕਦਾ, ਕਿਉਂਕਿ ਹੁਣ ਉਸ ਤਰ੍ਹਾਂ ਦੀ ਪੋਜੀਸ਼ਨ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਅਨਲੈਸ ਅੰਟਿਲ ਉੱਥੇ ਗਿਆਨੀ ਹਰਪ੍ਰੀਤ ਸਿੰਘ ਹੋਣ। ਇਹ ਵੀ ਇੱਕ ਮਸਲਾ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਉਸ ਮੀਟਿੰਗ 'ਚ ਹੋਣਗੇ?
ਜਥੇਦਾਰ ਜਿਹੜੇ ਤਖਤ ਦਮਦਮਾ ਸਾਹਿਬ ਦੇ ਨੇ, ਜਿਨ੍ਹਾਂ ਬਾਰੇ ਕਿ ਗਿਆਨੀ ਰਘਬੀਰ ਸਿੰਘ ਇਹ ਕਹਿ ਚੁੱਕੇ ਨੇ ਕਿ ਇਹਦੀ ਜਾਂਚ ਦਾ ਅਖਤਿਆਰ ਸ਼੍ਰੋਮਣੀ ਕਮੇਟੀ ਕੋਲ ਨਹੀਂ, ਕਿਉਂਕਿ ਉਹ ਤਨਖਾਹਦਾਰ ਮੁਲਾਜ਼ਮ ਨਹੀਂ ਹੁੰਦੇ ਸ਼੍ਰੋਮਣੀ ਕਮੇਟੀ ਦੇ, ਇਹਦਾ ਅਖਤਿਆਰ ਤਾਂ ਅਕਾਲ ਤਖਤ ਕੋਲ ਹੈ। ਤੇ ਨਾਲ ਇਹ ਵੀ ਕਹਿ ਚੁੱਕੇ ਨੇ ਕਿ ਜੀ ਇਹ ਇਹਨਾਂ ਦੀ ਜਾਂਚ ਦੀ ਕੋਈ ਲੋੜ ਨਹੀਂ, ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਗੁਰੂ ਦੇ ਸਨਮੁਖ ਹੋ ਕੇ ਕਿ ਮੈਂ ਕੋਈ ਪਾਪ ਨਹੀਂ ਕੀਤਾ। ਇਹਦਾ ਮਤਲਬ ਕਿ ਉਹ ਆਉਣਗੇ ਮੀਟਿੰਗ 'ਚ, ਉਹਨਾਂ ਨੂੰ ਬੁਲਾਇਆ ਜਾ ਸਕਦਾ, ਉਹ ਜਥੇਦਾਰ ਦੇ ਤੌਰ 'ਤੇ ਸ਼ਾਮਲ ਹੋਣਗੇ। ਜੇ ਨਹੀਂ ਹੁੰਦੇ ਤਾਂ ਇਹਦਾ ਮਤਲਬ ਅਕਾਲ ਤਖਤ ਸਾਹਿਬ ਦਾ ਹੁਕਮ ਇਹ ਵੀ ਨਹੀਂ ਮੰਨਿਆ ਜਾਊਗਾ, ਜਿਹੜਾ ਕਿ ਉਹ ਸਪਸ਼ਟ ਕਰ ਚੁੱਕੇ ਨੇ। ਕਈ ਥਾਂ 'ਤੇ ਤਾਂ ਸਪਸ਼ਟ ਨਹੀਂ ਦਿੱਤੇ ਨਾ ਜਵਾਬ, ਕਈ ਥਾਂ 'ਤੇ ਸਥਿਤੀ ਸਪਸ਼ਟ ਨਹੀਂ ਕੀਤੀ ਗਿਆਨੀ ਜੀ ਨੇ, ਖਾਸ ਤੌਰ 'ਤੇ ਅਸਤੀਫਿਆਂ ਦੇ ਮਾਮਲੇ ਦੇ ਵਿੱਚ। ਕਿਹਾ ਤਾਂ ਇਹ ਗਿਆ ਸੀ ਕਿ ਤੁਸੀਂ ਅਸਤੀਫੇ ਸਾਰੇ ਦੇ ਕੇ ਤਿੰਨ ਦਿਨਾਂ ਦੇ ਅੰਦਰ ਅੰਦਰ ਦੱਸੋ ਅਕਾਲ ਤਖਤ ਸਾਹਿਬ ਨੂੰ, ਲੇਕਿਨ ਇੱਕੋ ਹੀ ਅਸਤੀਫਾ ਉਹ ਵੀ ਮਹੀਨੇ ਤੋਂ ਵੱਧ ਸਮਾਂ ਲਾ ਕੇ ਪ੍ਰਵਾਨ ਕੀਤਾ ਤੇ ਉਹਦੀ ਵੀ ਪ੍ਰਵਾਨਗੀ ਲਈ ਦੇ ਦਿੱਤੀ ਨਾ, ਮੁੜ ਕੇ ਤਾਂ ਨਹੀਂ ਗੱਲ ਕੀਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੀ ਬਾਕੀ ਅਸਤੀਫਿਆਂ ਦਾ ਕੀ ਬਣਿਆ। ਤੇ ਬਿਲਕੁਲ ਇਸ ਤਰ੍ਹਾਂ ਵੀ ਹੋ ਸਕਦਾ, ਲਓ ਜੀ ਇਹ ਤਾਂ ਕਮੇਟੀ ਦੇ ਜਿਹੜੇ ਅਸੀਂ ਕਿਹਾ ਸੀ ਉਹ ਹੋ ਗਿਆ, ਜਿਹਦੀ ਕਾਫੀ ਸੰਭਾਵਨਾ ਹੈ, ਇਹ ਗੱਲ ਹੋ ਸਕਦੀ ਹੈ। ਹਾਲਾਂਕਿ ਇਹ ਗੱਲ ਮਨਜ਼ੂਰ ਨਹੀਂ ਹੋਣੀ ਕੌਮ ਨੂੰ, ਸਿੱਖ ਹਲਕਿਆਂ ਨੂੰ, ਪੰਥਕ ਧਿਰਾਂ ਨੂੰ ਕਿ ਇਹ ਕੀ ਤਰੀਕਾ ਹੋ ਗਿਆ, ਇਸ ਤਰ੍ਹਾਂ ਦੀ ਕਾਹਦੀ ਪਾਰਟੀ, ਇਹ ਕਿਹੜੀ ਏਕੇ ਦੀ ਗੱਲ ਹੈ। ਲੇਕਿਨ ਹੋ ਇਹ ਸਕਦਾ। ਦੂਜਾ ਵੀ ਹੋ ਸਕਦਾ, ਜੇ ਦੋ ਦਸੰਬਰ ਵਾਲੀ ਗੱਲ ਹੋ ਜੇ ਤਾਂ ਉਹ ਵੀ ਬਹੁਤ ਵੱਡੀ ਗੱਲ ਹੋਏਗੀ ਕਿ ਜੀ ਵਰਕਿੰਗ ਕਮੇਟੀ ਨੇ ਹੁਕਮ ਨਹੀਂ ਮੰਨਿਆ, ਉਹਨੂੰ ਤਲਬ ਕਰ ਲਓ, ਜਿਨ੍ਹਾਂ ਨੇ ਹੁਕਮ ਮੰਨਿਆ ਦੁਬਾਰਾ ਬੁਲਾ ਲਓ ਕਿ ਤੁਸੀਂ ਹੁਕਮ ਅਦੂਲੀ ਕੀਤੀ ਹੈ, ਨਹੀਂ ਹੁਕਮ ਮੰਨਿਆ। ਮੈਨੂੰ ਇਹਦੀ ਸੰਭਾਵਨਾ ਘੱਟ ਲੱਗਦੀ ਹੈ ਵੈਸੇ ਕਿ ਉਸ ਤਰ੍ਹਾਂ ਦੀ ਪੋਜੀਸ਼ਨ 'ਚ ਸ਼ਾਇਦ ਜਥੇਦਾਰ ਨਾ ਹੋਣ, ਕਿਉਂਕਿ ਹੁਣ ਸਥਿਤੀ ਉਸ ਤਰ੍ਹਾਂ ਦੀ ਪਹਿਲਾਂ ਵਰਗੀ ਨਹੀਂ ਹੈ। ਤੇ ਲੇਕਿਨ ਜੇ ਹੁੰਦੇ ਤਾਂ ਬਹੁਤ ਵਧੀਆ ਗੱਲ ਹੈ, ਤਾਂ ਬਿਲਕੁਲ ਸਪਸ਼ਟ ਦੁਬਿਧਾ ਚੋਂ ਕੌਮ ਨੂੰ ਕੱਢ ਦੇਣ, ਹੋਰ ਕੀ ਚਾਹੀਦਾ। ਅਠਾਈ ਜਨਵਰੀ ਨੂੰ ਉਹ ਬਿਲਕੁਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣ। ਲੋਕ ਤਾਂ ਇਹੀ ਚਾਹੁੰਦੇ ਨੇ ਕਿ ਜਿਨ੍ਹਾਂ ਨੇ ਹੁਕਮ ਅਦੂਲੀ ਕੀਤੀ ਹੈ ਉਹਦੇ ਇਕੱਲੇ ਇਕੱਲੇ ਕਿਹੜੇ ਕਿਹੜੇ ਪੁਆਇੰਟ ਦੀ ਹੁਕਮ ਅਦੂਲੀ ਹੋਈ ਹੈ ਉੱਥੇ ਦੱਸ ਦੇਣ, ਪੁਆਇੰਟ ਆਊਟ ਕਰਨ ਕਿ ਅਸੀਂ ਇਹ ਕਿਹਾ ਸੀ ਆਹ ਨਹੀਂ ਹੋਇਆ। ਭਾਵੇਂ ਕਿ ਉਹਦੀ ਸੰਭਾਵਨਾ ਘੱਟ ਹੈ, ਪਰ ਹੋਣਾ ਇਹੀ ਚਾਹੀਦਾ, ਕੌਮ ਇਹੀ ਚਾਹੁੰਦੀ ਹੈ, ਸ਼ਿਕਾਇਤਾਂ ਜਿਹੜੀਆਂ ਗਈਆਂ ਨੇ ਉਹ ਵੀ ਇਹੀ ਚਾਹੁੰਦੀਆਂ ਨੇ ਤੇ ਕਿ ਜੀ ਇਹਨਾਂ ਨੇ ਹੁਕਮ ਅਦੂਲੀ ਕੀਤੀ ਹੈ ਤੇ ਇਸ ਕਰਕੇ ਇਹਨਾਂ ਨੂੰ ਦੁਬਾਰਾ ਇਹ ਸਜ਼ਾ ਦੇ ਭਾਗੀ ਨੇ। ਹਾਂ, ਇੰਨੀ ਗੱਲ ਤੀਜਾ ਵੀ ਇੱਕ ਆਪਸ਼ਨ ਹੈ ਤੀਜੀ ਗੱਲ ਹੈ ਕਿ ਇਹ ਕਹਿ ਸਕਦੇ ਨੇ ਕਿ ਅਸੀਂ ਕਿਹਾ ਸੀ ਕਿ ਬਈ ਇਸ ਤਰ੍ਹਾਂ ਜਿਹੜੇ ਹੈ ਇਨ ਬਿਨ ਹੁਕਮ ਲਾਗੂ ਕਰੋ, ਜਿਹੜੇ ਨਹੀਂ ਹੋਏ ਬਾਕੀ ਫਿਰ ਉਹਦੇ 'ਚ ਫਿਰ ਪੰਥ ਦੇਖੇ, ਫਿਰ ਕੌਮ ਦੇਖੇ ਕਿ ਬਈ ਇਹਨਾਂ ਨੇ ਹੁਕਮ ਨਹੀਂ ਮੰਨਿਆ, ਠੀਕ ਹੈ। ਉਹ ਤੋਂ ਬਾਅਦ ਬੜੇ ਮੌਕੇ ਆਉਣਗੇ, ਸਤਾਈ ਤਾਂ ਆ ਹੀ ਰਹੀ ਹੈ, ਉਸ ਤੋਂ ਪਹਿਲਾਂ ਵੀ ਬੜੇ ਮੌਕੇ ਆ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਹੈ, ਉਹ ਵੀ ਤਾਂ ਇੱਕ ਮੌਕਾ ਹੀ ਹੈ, ਉਹ ਵੀ ਹੋ ਸਕਦਾ। ਸੋ ਦੇਖੋ, ਇਹ ਗੱਲ ਕੁਛ ਵੀ ਹੋ ਸਕਦਾ। ਦੋ ਦਸੰਬਰ ਤੋਂ ਬਾਅਦ ਪਹਿਲੀ ਵਾਰ ਇਹ ਮੀਟਿੰਗ ਹੋ ਰਹੀ ਹੈ। ਇਨ ਬਿਟਵੀਨ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਨੇ, ਬਹੁਤ ਥਾਵਾਂ ਤੇ ਇਹ ਦੇਖਿਆ ਗਿਆ ਕਿ ਨਾ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਰਵਾਹ ਕੀਤੀ ਗਈ ਹੈ ਤੇ ਨਾ ਹੀ ਉਹਨਾਂ ਦੀ ਸੰਸਥਾ ਦੇ ਰੁਤਬੇ ਦੀ ਪਰਵਾਹ ਕੀਤੀ ਗਈ ਹੈ। ਇਹ ਆਪਾਂ ਦੇਖ ਚੁੱਕੇ ਹਾਂ। ਇਕੱਲਾ ਜਿਹੜਾ ਪੁਆਇੰਟ ਆਊਟ ਆਪਾਂ ਬਾਰ-ਬਾਰ ਕਰਦੇ ਹਾਂ, ਸੱਤ ਮੈਂਬਰੀ ਕਮੇਟੀ ਤਾਂ ਇੱਕ ਪੁਆਇੰਟ ਹੈ ਉਹਦਾ, ਇੱਕ ਹਿੱਸਾ ਹੈ ਸਾਰੀ ਗੱਲਬਾਤ ਦਾ। ਜਦੋਂ ਇਹ ਕਿਹਾ ਸੀ ਵੀ ਚੁੱਲ੍ਹੇ ਸਮੇਟ ਲਓ ਆਪਦੇ ਆਪਦੇ, ਤੇ ਉਦੋਂ ਬਾਅਦ ਏਕੇ ਏਕੇ ਦੀ ਗੱਲ ਕਿੱਥੇ ਗਈ ਹੈ ਜੀ? ਤੇ ਜਿਨ੍ਹਾਂ ਨੇ ਚੁੱਲ੍ਹੇ ਸਮੇਟੇ ਉਹ ਤਾਂ ਹੁਣ ਉਡੀਕ ਹੀ ਰਹੇ ਨੇ, ਉਹ ਤਾਂ ਅਠਾਈ ਨੂੰ ਉਡੀਕ ਰਹੇ ਨੇ ਨਾ। ਜੇ ਗੁਰਪ੍ਰਤਾਪ ਸਿੰਘ ਵਡਾਲਾ ਇਹਨਾਂ ਦੀ ਜਾਂ ਬਾਗੀ ਜਿਹੜੇ ਨੇ ਇਹਨਾਂ ਦੀ ਇਹ ਗੱਲ ਮੰਨ ਲੈਂਦੇ ਨੇ ਜੀ, ਚਲੋ ਜੀ ਅਸੀਂ ਸਾਨੂੰ ਵੀ ਆਬਜ਼ਰਵਰ ਬਣਾ ਤਾ, ਫਿਰ ਤਾਂ ਗੱਲ ਤਾਂ ਗੜਬੜ ਹੋ ਗਈ ਨਾ। ਫਿਰ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਵਾਲੀ ਗੱਲ ਤਾਂ ਅਵਗਿਆ ਤਾਂ ਉਹੀ ਹੋ ਗਈ, ਤੇ ਨਾਲੇ ਭਰਤੀ ਉਵੇਂ ਤਾਂ ਹੋਣੀ ਨਹੀਂ ਜਿਵੇਂ ਉਹਨਾਂ ਨੇ ਕਿਹਾ ਸੀ ਸਹੀ ਭਰਤੀ ਕਰੋ। ਫਿਰ ਤਾਂ ਜੋ ਸੁਖਬੀਰ ਸਿੰਘ ਬਾਦਲ ਚਾਹੁੰਦਾ ਸੀ ਉਹੀ ਹੋਇਆ, ਤੇ ਉਹ ਦੁਬਾਰਾ ਮਾਰਚ 'ਚ ਪ੍ਰਧਾਨ ਬਣ ਜਾਊ, ਇਹ ਦੇਖਦੇ ਰਹਿ ਜਾਣਗੇ। ਤੇ ਇਹਦੇ 'ਚ ਇੱਕ ਹੋਰ ਗੇਮ ਵੀ ਹੋ ਸਕਦੀ ਹੈ ਕਿ ਜੇ ਮਤਲਬ ਉਹਨਾਂ ਨੇ ਕਹਿ ਤਾ, ਉਦੋਂ ਬਾਅਦ ਇਹ ਦੁਬਾਰਾ ਆਪਦੀ ਇੱਕ ਬਣਾ ਲੈਂਦੇ ਨੇ ਨਵਾਂ ਅਕਾਲੀ ਦਲ, ਫਿਰ ਇਹ ਕਿਹਾ ਜਾਊਗਾ ਜੀ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਹਨਾਂ ਨੇ ਅਵਗਿਆ ਕੀਤੀ ਹੈ। ਯਾਨੀ ਕਿ ਅਕਾਲ ਤਖਤ ਸਾਹਿਬ ਦੀ ਅਠਾਰਾਂ ਜਨਵਰੀ ਦੀ ਮੀਟਿੰਗ ਬਹੁਤ ਅਹਿਮ ਹੈ ਕਈ ਪੱਖਾਂ ਤੋਂ। ਇੱਕ ਤਾਂ ਵੱਡਾ ਪੱਖ ਤਾਂ ਅਕਾਲ ਤਖਤ ਦਾ ਆਪਦਾ ਹੀ ਹੈ ਕਿ ਜਥੇਦਾਰ ਸਾਹਿਬਾਨ ਦੀ ਸ਼ਾਖ ਵੀ ਤਾਂ ਇਸੇ ਮੀਟਿੰਗ ਤੇ ਸਮਝੋ ਦਾਅ ਤੇ ਲੱਗੀ ਹੈ, ਅਕਾਲੀ ਦਲ ਦੀ ਵੀ ਔਰ ਬਾਗੀਆਂ ਦੀ ਵੀ। ਹੁਣ ਹੁੰਦਾ ਕੀ ਹੈ ਇਹ ਤਾਂ ਫਿਰ ਆਪਾਂ ਜਦੋਂ ਗੱਲਬਾਤ ਅਠਾਰਾਂ ਜਨਵਰੀ, ਅਠਾਈ ਜਨਵਰੀ ਸੌਰੀ ਅਠਾਈ ਜਨਵਰੀ ਦੀ ਮੀਟਿੰਗ ਤੋਂ ਬਾਅਦ ਹੀ ਆਪਾਂ ਇਹ ਗੱਲ ਕਰਾਂਗੇ। ਫਿਲਹਾਲ ਤਾਂ ਕੁਛ ਜਿਹੜੇ ਖਿਆਲ ਤੁਹਾਡੇ ਨਾਲ ਸਾਂਝੇ ਕਰਨੇ ਸੀ, ਜੋ ਕਿਆਸ ਅਰਾਈ, ਜੋ ਕੁਛ ਹੋ ਸਕਦਾ ਉਹ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਬਾਕੀ ਦੇਖਦੇ ਹਾਂ ਹੁੰਦਾ ਕੀ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।